ਜਿਹੜਾ ਹੈਗੇ ਸਾਨੂੰ ਡੀਸੀ ਦੇ 10 ਕੁ ਮਿੰਟ ਵੱਲੋਂ ਸਾਨੂੰ ਆਇਆ ਸੀਗਾ ਕਿ ਵਾਟਰ ਰਿਸੋਰਸ ਜੀ ਜਿਹੜੀ ਜਗ੍ਹਾ ਹੈਗੀ ਤੋਂ ਉਹਨੇ ਉੱਥੇ ਕਬਜ਼ਾ ਕੀਤਾ ਹੋਇਆ ਹੈਗਾ ਉਸ ਸੰਬੰਧ ਦੇ ਵਿੱਚ ਪੁਲਿਸ ਹੈਲਪ ਲੈਣ ਵਾਸਤੇ ਜਿਹੜਾ ਸਾਨੂੰ ਆਦੇਸ਼ ਆਇਆ ਸੀਗਾ ਉਸੇ ਲੜੀ ਦੇ ਵਿੱਚ ਅਸੀਂ ਜਿਹੜੇ ਚੈੱਕ ਕੀਤਾ ਸੀ ਸਾਨੂੰ ਪਾਇਆ ਗਿਆ ਸੀਗਾ ਕਿ ਜਿਹੜੇ ਇਹਦੇ 'ਚ ਇੱਕ ਬਲਜਿੰਦਰ ਲਾਲ ਅਲੀਅਸ ਮੰਗਾ ਐਂਡ ਇੱਕ ਹੈਗਾ ਲਖਵਿੰਦਰ ਇਲੀਅਸ ਲੁਚਾ ਤਾਂ ਆ ਦੋਨੋਂ ਜਿਹੜੇ ਬੰਦੇ ਹੈਗੇ ਇਹ ਡਰਗਸ ਸਮਗਲਰ ਨੇ ਇਹਨਾਂ ਦੇ ਖਿਲਾਫ ਇੱਕ ਦੇ ਖਿਲਾਫ 10 ਬਰਚੇ ਹੈਗੇ ਦੂਜੇ ਦੇ ਖਿਲਾਫ 12 ਬਰਚੇ ਹੈਗੇ ਤਾਂ ਦੇ ਆ ਵੀ ਨੋਟੋਰੀਅਸ ਸਮਗਲਰ ਤੋਂ ਅਸੀਂ ਉਸੀ ਲੜੀ ਦੇ ਵਿੱਚ ਜਿਹੜਾ ਪੁਲਿਸ ਹੈਲਪ ਅਸੀਂ ਦੇ ਰਹੇ ਹੈਗੇ ਇਹਦੇ ਵਿੱਚ ਲਾਅਨ ਆਰਡਰ ਦੀ ਜਿਹੜੀ ਸਥਿਤੀ ਹੈ ਇਹਨੂੰ ਮੇਨਟੇਨ ਕਰਨ ਵਾਸਤੇ ਅਸੀਂ ਪੁਲਿਸ ਦਾ ਡਿਪਲੋਇਮੈਂਟ ਕੀਤਾ ਹੈ ਇੱਥੇ ਡਿਊਟੀ ਮੈਜਿਸਟ੍ਰੇਟ ਵੀ ਅਲੌਂਗ ਵਿਦ ਡੀਐਸਪੀ ਸਾਹਿਬ ਐਸਪੀ ਸਾਹਿਬ ਸਾਰੇ ਇੱਥੇ ਮੌਜੂਦ ਨੇ ਸਾਰੇ ਜੇਲ੍ਹਾਂ 'ਚ ਬੰਦੇ ਇਸ ਵਾਰ ਸਾਰੇ ਹਾਂਜੀ ਹਾਂਜੀ ਜ ਇਹਨਾਂ ਦੇ ਖਿਲਾਫ ਅਭੀ ਐਕਸ਼ਨ ਹੋ ਚੁੱਕਿਆ ਹੈਗਾ ਇਹਨਾਂ ਦੇ ਖਿਲਾਫ ਜਿਹੜੀ ਹੈਗੀ ਲੇਟੈਸਟ ਇੱਕ ਦੇ ਖਿਲਾਫ ਲੇਟੈਸਟ ਅਫਾਇਰ ਜਿਹੜਾ ਕਿ 583 ਦੀ ਦਰਜੇਗੀ ਐਂਡ ਦੂਜੇ ਦੇ ਖਿਲਾਫ ਜਿਹੜੀ ਲੇਟੈਸਟ ਅਫਾਇਰ ਇੱਕ 3 ਦੀ ਦਰਜੇਗੀ ਹੁਣ ਇਹ ਮਾਸ ਦੇ ਮਹੀਨੇ ਚ ਇਹਨਾਂ ਦੇ ਖਿਲਾਫ ਪਰਚੇ ਹੋਏ ਕਿੰਨੀ ਰੋਜ਼ਾਂ ਬਾਅਦ ਮੈਂ ਬਣੇਗਾ ਅੱਗੇ ਕੀ ਹੋਇਆ ਕਰੇ ਕਰੇ ਕਿੰਨੇ ਕਿੰਨੇ ਲੋਕਾਂ ਨੇ ਕਿਨੇ ਮકાਨ ਤੋੜੇ ਜਾ ਰਹੇ ਨੇ ਸਰ ਅੱਜ ਦੇਖੋ ਜੀ ਜਿੱਦਾਂ ਜਿੱਦਾਂ ਸਾਨੂੰ ਮਾਨਯੋਗ ਡੀਸੀ ਸਾਹਿਬ ਵੱਲੋਂ ਬਾਕੀ ਜਿਹੜੇ ਸਿਵਲ ਮੈਹਕਮੇ ਵੱਲੋਂ ਜੋ-ਜੋ ਆਦੇਸ਼ ਆਏਗੇ ਅਸੀਂ ਸਿੱਛੇ ਸਾਹਮਣੇ ਕਰ ਬਈ ਤਰ੍ਹਾਂ ਨੇ ਇਹਦੇ ਲਈ ਡਿਸਟ੍ਰਿਕਟ ਹੈਗੇ ਜਿੱਥੇ ਕਿਤੇ ਵੀ ਅਸੀਂ ਇਹੋ ਜਿਹੇ ਐਲੀਮੈਂਟ ਮਿਲਣਗੇ ਅਸੀਂ ਉਹਨੇ ਤੇ ਜੀ ਬੜੀ ਸ਼ਤਕਾ ਸਰ ਨਸ਼ੇ ਦੇ ਕ੍ਰਿਮੀਨਲ ਸਾਨੂੰ ਨਸ਼ੇ ਵਾਲੇ ਦੇਖੋ ਜੀ ਦੇਖੋ ਜੀ ਇਹਦੇ ਚ ਅਸੀਂ ਜਿਹੜਾ ਹੈਗਾ ਕਾਰਵਾਈ ਕੀਤੀ ਹੈ ਤੇ ਮੈਂ ਤੁਹਾਨੂੰ ਜਿੱਦਾਂ ਦੱਸਿਆ ਹੈ ਕਿ ਵੀ ਜਿਹੜਾ ਕਿ ਡਿਪਾਰਟਮੈਂਟ ਆਫ ਵਾਟਰ ਰਿਸੋਰਸਸ ਵੱਲੋਂ ਜਿਹੜਾ ਪੁਲਿਸ ਹੈਲਪਾਸ ਤੇ ਆਇਆ ਸੀਗਾ ਤੋਂ ਉਹਦੀ ਕ੍ਰਿਮੀਨਲ ਬੈਕਗਰਾਉਂਡ ਅਲੋਂਗ ਵਿਦ ਦਾ ਐਨਡੀਪੀਆ ਸੈਕਟਰ ਅਲੋਂਗ ਵਿਦ ਦਾ ਹਿਨियस ਕ੍ਰਾਈਮ ਜਿਹੜੇ ਐਫਆਰ ਦੇ ਜਿਹੜੇ ਹੈਗੇ ਐਕਸਾਈਜ਼ ਐਕਟ ਦੇ ਵੀ ਇਹਦੇ ਚ ਬੰਦੇ ਹੈਗੇ ਇਹਦੇ ਚ ਬੰਦੇ ਦਾ ਐਕਸਾਈਜ਼ ਐਕਟ ਦਾ ਵੀ ਮੁਕਦਮਾ ਹੈ ਜਿਹੜਾ ਇਲੀਗਲਲੀ ਕਰਦਾ ਮੁਕਦਮਾ ਹੈ ਤੁਸੀਂ ਜਿਹੜਾ ਤੁਸੀਂ ਕਹਿ ਰਹੇ ਹੋ ਡਿਪਾਰਟਮੈਂਟ ਆਫ ਵਾਟਰ ਸਰਸਿੰਗ ਤੁਹਾਨੂੰ ਇਨਫੋਰਮੇਸ਼ਨ ਦਿੱਤਾ ਇਟ ਮੀਨਸ ਕਿ ਜਿਹੜੀ ਜ਼ਮੀਨ ਦੇ ਉੱਤੇ ਇਹਨਾਂ ਨੇ ਮਕਾਨ ਬਣਾਏ ਉਹ ਵੀ ਨਜਾਇਜ਼ ਹੈ ਜੀ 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 ਬਿਲਕੁਲ ਨਜਾਇਜ਼ ਹੈ ਜੀ ਬਾਕੀ ਜਿਹੜੀ ਤੁਸੀਂ ਜਿਹੜੀ ਜਾਣਕਾਰੀ ਹੈ ਉਹ ਡਿਪਾਰਟਮੈਂਟ ਆਫ ਵਾਟਰ